ਅਰਵਿੰਦ ਕੇਜਰੀਵਾਲ ਦੀ ਜਾਨ ਨੂੰ ਖਤਰਾ ਹੈ। ਕੀ ਭਾਰਤੀ ਜਨਤਾ ਪਾਰਟੀ ਤੇ ਕੇਂਦਰ ਦੀ ਸੱਤਾ ਜਿਹੜੀ ਆ ਅਰਵਿੰਦ ਕੇਜਰੀਵਾਲ ਦੀ ਜਾਨ ਦੇ ਪਿੱਛੇ ਹੱਥ ਧੋ ਕੇ ਪਈ ਹੈ? ਇਹ ਸਵਾਲ ਪੈਦਾ ਹੋਇਆ ਹੈ ਤੇ ਸਵਾਲ ਪੈਦਾ ਕਿਸੇ ਹੋਰ ਨੇ ਨਹੀਂ ਕੀਤਾ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸੰਜੇ ਸਿੰਘ ਨੇ ਕੀਤਾ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕੇਜਰੀਵਾਲ ਦੀ ਸਿਹਤ ਨੂੰ ਲੈ ਕੇ ਕਈ ਦਿਨਾਂ ਤੋਂ ਬਿਆਨ ਆਈ ਜਾਂਦੇ ਨੇ। ਇੱਕ ਪਾਸੇ ਆਮ ਆਦਮੀ ਪਾਰਟੀ ਇਲਜ਼ਾਮ ਲਾ ਰਹੀ ਹੈ ਕਿ ਕੇਂਦਰੀ ਸੱਤਾ ਜਿਹੜੀ ਆ ਉਹ ਆਪਣੀ ਸੱਤਾ ਦੀ ਦੁਰਵਰਤੋਂ ਕਰਕੇ ਤਿਹਾੜ 'ਚ ਬੰਦ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਸਿਹਤ ਨਾਲ ਖੇਡ ਰਹੀ ਹੈ। ਦੂਜੇ ਪਾਸੇ ਦਿੱਲੀ ਦੇ ਉਪ ਰਾਜਪਾਲ ਕਹਿੰਦੇ ਆ ਕਿ ਕੇਜਰੀਵਾਲ ਕਰਦਾ ਪਖੰਡ ਕਰ ਰਿਹਾ ਹੈ। ਹੁਣ ਇਸ ਮਾਮਲੇ 'ਚ ਇੱਕ ਨਵਾਂ ਮੋੜ ਆਇਆ। ਪਾਰਟੀ ਦੇ ਰਾਜ ਸਭਾ ਮੈਂਬਰ ਤੇ ਸੀਨੀਅਰ ਆਗੂ ਸੰਜੇ ਸਿੰਘ ਨੇ ਵੱਡਾ ਇਲਜ਼ਾਮ ਲਾਇਆ। ਉਹਨਾਂ ਨੇ ਕਿਹਾ ਕਿ ਕੇਜਰੀਵਾਲ ਨੂੰ ਜਾਨੋਂ ਮਾਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਤੇ ਇਸ ਮਾਮਲੇ ਵਿੱਚ ਸੰਜੇ ਸਿੰਘ ਨੇ ਕਿਹਾ ਕਿ ਸਾਜ਼ਿਸ਼ਾਂ ਜਿਹੜੀਆਂ ਨੇ ਉਹ ਰਚੀਆਂ ਜਾ ਰਹੀਆਂ ਨੇ ਕਿ ਕੇਜਰੀਵਾਲ ਨੂੰ ਕਿਵੇਂ ਜਿਹੜਾ ਉਹ ਜਹਾਨੋਂ ਤੋਰਿਆ ਜਾ ਸਕੇ, ਕਿਵੇਂ ਕੇਜਰੀਵਾਲ ਨੂੰ ਜਿਹੜਾ ਜਾਨੋਂ ਮਾਰਨ ਦੀਆਂ ਸਾਜ਼ਿਸ਼ਾਂ ਜਿਹੜੀਆਂ ਨੇ ਉਹ ਰਚੀਆਂ ਜਾ ਰਹੀਆਂ ਨੇ। ਆਮ ਆਦਮੀ ਪਾਰਟੀ ਨੇ ਇੱਥੇ ਭਾਜਪਾ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਹੱਤਿਆ ਦੀ ਸਾਜ਼ਿਸ਼ ਰਚਣ ਦਾ ਇਲਜ਼ਾਮ ਲਾਇਆ। ਕੇਜਰੀਵਾਲ ਦੀ ਮੈਡੀਕਲ ਰਿਪੋਰਟ ਦਾ ਹਵਾਲਾ ਦਿੰਦਿਆਂ ਜਿਹੜਾ ਉਹਨਾਂ ਦਾ ਸ਼ੂਗਰ ਦਾ ਪੱਧਰ ਤਿੰਨ ਜੂਨ ਤੋਂ ਸੱਤ ਜੁਲਾਈ ਤੱਕ ਛੱਬੀ ਵਾਰ ਡਿੱਗਿਆ। ਭਾਜਪਾ ਵੱਲੋਂ ਅਜੇ ਤੱਕ ਇਸ ਸੰਬੰਧੀ ਕੋਈ ਪ੍ਰਤੀਕਿਰਿਆ ਨਹੀਂ ਆਈ। ਆਪ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਨੇ ਇੱਕ ਪ੍ਰੈਸ ਕਾਨਫਰੰਸ ਦੇ ਰਾਹੀਂ ਕਿਹਾ ਕਿ ਭਾਜਪਾ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਅਤੇ ਉਪ ਰਾਜਪਾਲ ਵੀ ਕੇ ਸਕਸੈਨਾ ਕੇਜਰੀਵਾਲ ਦੀ ਜ਼ਿੰਦਗੀ ਦੇ ਨਾਲ ਖੇਡ ਰਹੇ ਨੇ। ਉਹਨਾਂ ਕਿਹਾ ਕਿ ਜੇਲ੍ਹ ਅਧਿਕਾਰੀਆਂ ਨੇ ਕਾਨੂੰਨੀ ਤੌਰ ਤੇ ਕੇਜਰੀਵਾਲ ਦੇ ਵਕੀਲ ਨੂੰ ਜੋ ਦਸਤਾਵੇਜ਼ ਮੁਹੱਈਆ ਕਰਵਾਏ ਹਨ, ਉਹ ਇਹ ਦੱਸਣ ਲਈ ਕਾਫੀ ਨੇ ਕਿ ਜੇਲ੍ਹ ਦੇ ਅੰਦਰ ਉਹਨਾਂ ਨਾਲ ਕਿਵੇਂ ਦਾ ਜਿਹੜਾ ਸਲੂਕ ਹੋ ਰਿਹਾ। ਕਿਸੇ ਵੀ ਦਿਨ ਕੋਈ ਵੀ ਵੱਡੀ ਅਣਹੋਣੀ ਜਿਹੜੀ ਆ ਉਹ ਕੇਜਰੀਵਾਲ ਨਾਲ ਹੋ ਸਕਦੀ ਆ, ਅਣਹੋਣੀ ਘਟਨਾ ਵਾਪਰ ਸਕਦੀ ਹੈ। ਸੰਜੇ ਸਿੰਘ ਨੇ ਇਲਜ਼ਾਮ ਲਗਾਇਆ ਕਿ ਜਿਸ ਤਰ੍ਹਾਂ ਨਾਲ ਉਪ ਰਾਜਪਾਲ ਅਤੇ ਪੂਰੀ ਭਾਜਪਾ ਵਾਰ-ਵਾਰ ਝੂਠੀਆਂ ਰਿਪੋਰਟਾਂ ਜਾਰੀ ਕਰਕੇ ਕੇਜਰੀਵਾਲ ਦੀ ਸਿਹਤ ਬਾਰੇ ਗਲਤ ਬਿਆਨੀ ਕਰ ਰਹੇ ਹਨ, ਉਸ ਨਾਲ ਇੱਕ ਸ਼ੱਕ ਹੋਰ ਪੱਕਾ ਹੋ ਜਾਂਦਾ ਹੈ ਕਿ ਦਿੱਲੀ ਦੇ ਉਪ ਰਾਜਪਾਲ ਅਤੇ ਭਾਜਪਾ ਕੇਂਦਰ ਸਰਕਾਰ ਨਾਲ ਮਿਲ ਕੇ ਕੇਜਰੀਵਾਲ ਦੀ ਜਾਨ ਨਾਲ ਖਿਲਵਾੜ ਕਰ ਰਹੇ ਨੇ। ਉਪ ਰਾਜਪਾਲ ਦੇ ਦਫ਼ਤਰ ਤੋਂ ਫਿਲਹਾਲ ਕੋਈ ਪ੍ਰਤੀਕਿਰਿਆ ਨਹੀਂ ਆਈ। ਸੰਜੇ ਸਿੰਘ ਨੇ ਆਪਣੀ ਗੱਲ ਨੂੰ ਸਪਸ਼ਟ ਕਰਨ ਲਈ ਕੇਜਰੀਵਾਲ ਦੀ ਸਿਹਤ ਨੂੰ ਲੈ ਕੇ ਦਿੱਤੇ ਗਏ ਬਿਆਨ ਅਤੇ ਵੱਖ-ਵੱਖ ਬਿਆਨਾਂ ਦਾ ਹਵਾਲਾ ਦਿੱਤਾ। ਉਹਨਾਂ ਇਲਜ਼ਾਮ ਲਾਇਆ ਕਿ ਜੇ ਤੁਸੀਂ ਕਿਸੇ ਦੀ ਸਿਹਤ ਬਾਰੇ ਗਲਤ ਜਾਣਕਾਰੀ ਦਿੰਦੇ ਹੋ ਤਾਂ ਇਹ ਹੱਤਿਆ ਦੀ ਕੋਸ਼ਿਸ਼ ਹੈ, ਤੁਸੀਂ ਜਾਣਬੁੱਝ ਕੇ ਕੇਜਰੀਵਾਲ ਦੀ ਜਾਨ ਲੈਣਾ ਚਾਹੁੰਦੇ ਹੋ। ਇਹ ਇੱਕ ਵੱਡਾ ਇਲਜ਼ਾਮ ਹੈ, ਬਹੁਤ ਹੀ ਗੰਭੀਰ ਇਲਜ਼ਾਮ ਹੈ ਕੇਂਦਰ ਦੀ ਸੱਤਾ ਦੇ ਉੱਤੇ, ਉਪ ਰਾਜਪਾਲ ਵੀ ਕੇ ਸਕਸੈਨਾ ਦੇ ਉੱਤੇ। ਵੀ ਕੇ ਸਕਸੈਨਾ ਨੇ ਪਿਛਲੇ ਦਿਨੀ ਕਿਹਾ ਸੀ ਕਿ ਕੇਜਰੀਵਾਲ ਪਖੰਡ ਕਰਦੇ ਨੇ, ਕੋਈ ਅਜਿਹਾ ਨਹੀਂ। ਜੇਕਰ ਜਿਹੜੇ ਦਸਤਾਵੇਜ਼ ਦਿੱਲੀ ਦੀ ਜੇਲ੍ਹ ਅਥਾਰਟੀ ਨੇ, ਜੇਲ੍ਹ ਅਧਿਕਾਰੀਆਂ ਨੇ ਕੇਜਰੀਵਾਲ ਅਤੇ ਉਹਨਾਂ ਦੇ ਵਕੀਲਾਂ ਨੂੰ ਮੁਹੱਈਆ ਕਰਾਏ ਨੇ, ਜੇਕਰ ਉਸ 'ਚ ਇਸ ਦਾ ਜ਼ਿਕਰ ਹੈ ਕਿ ਕੇਜਰੀਵਾਲ ਦੀ ਸਿਹਤ ਅਤੇ ਸ਼ੂਗਰ ਦਾ ਜਿਹੜਾ ਮਾਮਲਾ ਉਹ ਉਲਝ ਚੁੱਕਿਆ ਹੈ, ਤਾਂ ਕਿਉਂ ਨਹੀਂ ਮੈਡੀਕਲ ਬੋਰਡ ਬਿਠਾਇਆ ਜਾਂਦਾ? ਏਮਜ਼ ਦਾ ਮੈਡੀਕਲ ਬੋਰਡ ਬਿਠਾਇਆ ਜਾਵੇ ਜਿਹਦੀ ਨਿਗਰਾਨੀ ਹਾਈ ਕੋਰਟ ਜਾਂ ਸੁਪਰੀਮ ਕੋਰਟ ਕਰ ਲਵੇ, ਤਾਂ ਉਸ ਦੀ ਮੈਡੀਕਲ ਰਿਪੋਰਟ ਜਿਹੜੀ ਆ ਉਹ ਜਨਤਕ ਕੀਤੀ ਜਾਵੇ, ਪਤਾ ਲੱਗੇ ਕਿ ਸੰਜੇ ਸਿੰਘ ਝੂਠ ਬੋਲਦੇ ਨੇ, ਕੇਜਰੀਵਾਲ ਝੂਠ ਬੋਲਦੇ ਨੇ, ਵੀ ਕੇ ਸਕਸੈਨਾ ਝੂਠ ਬੋਲਦੇ ਨੇ ਤੇ ਭਾਜਪਾ ਝੂਠ ਬੋਲਦੀ ਹੈ, ਪਤਾ ਤਾਂ ਲੱਗੇ।
ਆਖਿਰਕਾਰ ਦੋਵੇਂ ਧਿਰਾਂ ਇਸ ਮਾਮਲੇ ਨੂੰ ਉਲਝਾ ਕਿਉਂ ਰਹੀਆਂ ਨੇ? ਖਾਸ ਕਰਕੇ ਸੱਤਾਧਾਰੀ ਧਿਰ ਆ ਜਿਹੜੀ ਭਾਜਪਾ ਹੈ, ਉਹਦੀ ਕੇਂਦਰ ਸਰਕਾਰ ਹੈ ਤੇ ਉਪ ਰਾਜਪਾਲ ਵੀ ਕੇ ਸਿੰਘ ਨੇ, ਇਹ ਮਾਮਲੇ ਨੂੰ ਉਲਝਾ ਕਿਉਂ ਰਹੇ ਨੇ? ਇਹ ਮਾਮਲੇ ਨੂੰ ਕਿਉਂ ਇੰਨਾ ਜਿਹੜਾ ਹੈ ਉਲਝਾਇਆ ਜਾ ਰਿਹਾ? ਸਿੱਧੀ ਜੀ ਗੱਲ ਹੈ, ਜੇਕਰ ਕੇਜਰੀਵਾਲ ਕਹਿ ਰਹੇ ਨੇ ਕਿ ਮੇਰੀ ਬਈ ਸਿਹਤ ਦਾ ਖਿਆਲ ਨਹੀਂ ਰੱਖਿਆ ਜਾ ਰਿਹਾ ਜੇਲ੍ਹ ਦੇ ਅੰਦਰ, ਤਾਂ ਉਹਦਾ ਮੈਡੀਕਲ ਬੋਰਡ ਸਥਾਪਿਤ ਕਰੋ, ਏਮਸ ਦੇ ਡਾਕਟਰ ਸੱਦੋ ਤੇ ਮੈਡੀਕਲ ਮੁਆਇਨਾ ਕਰਾਓ ਤੇ ਪਤਾ ਲੱਗ ਜਾਣਾ ਕਿ ਕੇਜਰੀਵਾਲ ਝੂਠ ਬੋਲਦਾ ਕਿ ਸੱਚ ਬੋਲਦਾ। ਪਰ ਜੇਕਰ ਤੁਸੀਂ ਇਹ ਨਹੀਂ ਕਹਿ ਕਰ ਰਹੇ, ਜੇਕਰ ਤੁਸੀਂ ਨਿਰਪੱਖ ਤੌਰ ਦੇ ਉੱਤੇ ਮੈਡੀਕਲ ਮੁਆਇਨਾ ਨਹੀਂ ਕਰਾ ਰਹੇ, ਤਾਂ ਇਹਦਾ ਮਤਲਬ ਤੁਸੀਂ ਕੁਛ ਨਾ ਕੁਛ ਲੁਕਾਉਣ ਤੇ ਛੁਪਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਤੱਥਾਂ ਨੂੰ ਇੱਧਰ ਉੱਧਰ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਇਸ ਕਰਕੇ ਸੰਜੇ ਸਿੰਘ ਦਾ ਇਲਜ਼ਾਮ ਕਿ ਕੇਜਰੀਵਾਲ ਨਾਲ ਕੋਈ ਵੀ ਅਣਹੋਣੀ ਹੋ ਸਕਦੀ ਹੈ, ਇਹ ਬਹੁਤ ਗੰਭੀਰ ਹੈ। ਜੇਕਰ ਅਰਵਿੰਦ ਕੇਜਰੀਵਾਲ ਨਾਲ ਕੁਝ ਵਾਪਰਦਾ ਤਾਂ ਇਹਦੀ ਸਿੱਧੇ ਤੌਰ ਦੇ ਉੱਤੇ ਜ਼ਿੰਮੇਵਾਰ ਜਿਹੜਾ ਹੈ ਉਹ ਦਿੱਲੀ ਦੇ ਉਪ ਰਾਜਪਾਲ ਤੇ ਕੇਂਦਰ ਦੀ ਸੱਤਾ ਨੂੰ ਬਣਾਇਆ ਜਾਣਾ ਤੈਅ ਹੈ, ਕਿਉਂਕਿ ਉਹ ਲਗਾਤਾਰ ਕਹਿ ਰਹੇ ਨੇ ਕਿ ਕੇਜਰੀਵਾਲ ਪਖੰਡ ਕਰ ਰਿਹਾ। ਪਰ ਮੇਰਾ ਤੇ ਆਮ ਲੋਕਾਂ ਦਾ ਇਹ ਮੰਨਣਾ ਹੈ ਕਿ ਜੇਕਰ ਤੁਸੀਂ ਇਸ ਮਾਮਲੇ 'ਚ ਚਾਹੁੰਦੇ ਹੋ ਤਾਂ ਮੈਡੀਕਲ ਇੰਡੀਪੈਂਡੈਂਟ ਬੋਰਡ ਬਣਾਓ, ਏਮਸ ਦੇ ਡਾਕਟਰ ਸੱਦੋ ਜਾਂ ਕਿਸੇ ਥਾਂ ਤੇ ਵੀ ਸੱਦ ਲਓ ਜਿੱਥੇ ਦੋਵਾਂ ਧਿਰਾਂ ਨੂੰ ਭਰੋਸਾ ਹੋਵੇ, ਸੱਦ ਕੇ ਮੈਂ ਮੁਆਇਨਾ ਕਰਾਓ ਤੇ ਤੱਥ ਜਿਹੜੇ ਨੇ ਉਹ ਕਲੀਅਰ ਹੋ ਜਾਣਗੇ ਕਿ ਕੇਜਰੀਵਾਲ ਝੂਠ ਬੋਲਦੇ ਨੇ ਜਾਂ ਵੀ ਕੇ ਸਕਸੈਨਾ।